ਜਿਹੜਾ ਵਾਇਸ ਆਫ ਬਟਾਲਾ ਨੇ ਕੰਮ ਚੁੱਕਿਆ ਕਿ ਰੁੱਖ ਤੇ ਕੋਖ ਨੂੰ ਬਚਾਉਣਾ ਰੁੱਖ ਤੇ ਮਨੁੱਖ ਨੂੰ ਬਚਾਉਣਾ ਉਹਦੇ ਤਹਿਤ ਅੱਜ ਕਮਰ ਅਮਰਤਵੀਰ ਸਿੰਘ ਜਿਹੜਾ ਕਿ ਯੂਥ ਆਈਕਨ ਹੈ ਜਿਹੜਾ ਹੁਣ ਤੱਕ ਲਗਭਗ 22 ਰਿਕਾਰਡ ਵਿਸ਼ਵ ਰਿਕਾਰਡ ਪੈਦਾ ਕਰ ਚੁੱਕਾ ਕੁਛ ਆਫ ਮੈਨ ਆਫ ਦਾ ਪੰਜਾਬ ਕਿਹਾ ਜਾਂਦਾ ਉਹ ਸਾਡਾ ਬ੍ਰਾਂਡ ਐਂਬੈਸਡਰ ਵੀ ਆ ਵਾਇਸ ਆਫ ਬਟਾਲਾ ਦਾ ਜਿਹੜਾ ਪਾਣੀ ਦਾ ਲੈਵਲ ਇੰਨਾ ਘਟ ਰਿਹਾ ਉਹ ਗਰਮੀ ਇੰਨੀ ਵਧ ਰਹੀ ਆ ਤੇ ਉਹਦੇ ਵੱਲ ਯੂਥ ਵੀ ਅਟਰੈਕਟ ਹੋਵੇ ਥੋੜਾ ਕਿਉਂਕਿ ਇਹਨਾਂ ਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਔਰ ਇਹ ਯੂਥ ਦੇ ਬਹੁਤ ਲੋਕ ਭਲਾਈ ਦੇ ਕੰਮ ਵੀ ਕਰ ਰਿਹਾ ਹੈ ਬਾਈ ਨਹੀਂ ਸਰ 23 ਹੋ ਗਈ ਨਹੀਂ ਹੁਣ ਅੱਜ ਨਿਊ ਰਿਕਾਰਡ ਹੋ ਗਿਆ ਮੇਰਾ ਤੇ ਇਹ 23 ਰਿਕਾਰਡ ਸਾਰੇ ਪੁਸ਼-ਅਪ ਦੇ ਨੇ ਜਿਹਦੇ ਕਰਕੇ ਮੈਨੂੰ ਪੁਸ਼-ਅਪ ਮੈਨ ਆਫ ਪੰਜਾਬ ਦਾ ਖਿਤਾਬ ਮਿਲਿਆ ਹੋਇਆ ਅੱਜ ਜਿਹੜਾ ਵਾਇਸ ਆਫ ਬਟਾਲਾ ਨੇ ਕੰਮ ਚੁੱਕਿਆ ਕਿ ਰੁਖ ਤੇ ਕੋਖ ਨੂੰ ਬਚਾਉਣਾ ਰੁਖ ਤੇ ਮਨੁੱਖ ਨੂੰ ਬਚਾਉਣਾ ਉਹਦੇ ਤਹਿਤ ਅੱਜ ਕਮਰ ਅਮਰਤ ਵੀਰ ਸਿੰਘ ਜਿਹੜਾ ਕਿ ਯੂਥ ਆਈਕਨ ਹੈ ਇਹੜਾ ਹੁਣ ਤੱਕ ਲਗਭਗ 22 ਰਿਕਾਰਡ ਵਿਸ਼ਵ ਰਿਕਾਰਡ ਪੈਦਾ ਕਰ ਚੁੱਕਾ ਕੁਛ ਆਫ ਮੈਨ ਆਫ ਦਾ ਪੰਜਾਬ ਕਿਹਾ ਜਾਂਦਾ ਉਹ ਸਾਡਾ ਬ੍ਰਾਂਡ ਐਂਬੈਸਡਰ ਵੀ ਆ ਪਾਇਸੋ ਬਟਾਲਾ ਦਾ ਤੇ ਉਹਦੇ ਕੋਲੋਂ ਦਰਖਤਾਂ ਦੀ ਅਸੀਂ ਲਗਾਉਣ ਦੀ ਆਗਾਜ਼ ਕਰਾਈ ਆ ਫੁੱਲ ਬੂਟਿਆਂ ਦੀ ਤਾਂ ਕਿ ਜੁਥ ਦੇ ਵਿੱਚ ਇਹ ਮੈਸੇਜ ਆਏ ਕਿ ਜਿਹੜੀ ਪੋਲੂਸ਼ਨ ਫੈਲ ਰਹੀ ਹੈ ਨਹੀਂ ਜਿਹੜਾ ਪਾਣੀ ਦਾ ਲੈਵਲ ਇੰਨਾ ਘਟ ਰਿਹਾ ਉਹ ਗਰਮੀ ਇੰਨੀ ਵਧ ਰਹੀ ਆ ਤੇ ਉਹਦੇ ਵੱਲ ਜੁਥ ਵੀ ਅਟਰੈਕਟ ਹੋਵੇ ਥੋੜਾ ਕਿਉਂਕਿ ਇਹਨਾਂ ਦੀ ਫੈਨ ਫਾਲੋਇੰਗ ਬਹੁਤ ਜ਼ਿਆਦਾ ਔਰ ਇਹ ਜੂਥ ਦੇ ਬਹੁਤ ਲੋਕ ਭਲਾਈ ਦੇ ਕੰਮ ਵੀ ਕਰ ਰਿਹਾ ਲੋਕਾਂ ਨੂੰ ਗਰਾਉਂਡ ਦੇ ਵਿੱਚ ਜਾ ਕੇ ਗਰਾਉਂਡ ਵੱਲ ਖਿੱਚ ਰਿਹਾ ਤੇ ਗਰਾਉਂਡ ਚ ਜਾ ਕੇ ਉਹਨਾਂ ਨੂੰ ਸਟਿਕਾਂ ਵਗੈਰਾ ਵੀ ਦੇ ਰਿਹਾ ਤੇ ਮੈਂ ਚਾਹੁੰਦਾ ਕਿ ਇਹ ਜਿਹੜੇ ਨੌਜਵਾਨ ਆ ਜੇ ਇਸ ਪਾਸੇ ਵੱਲ ਆ ਜਾਣ ਜਿਵੇਂ ਕਿ ਮਾਹਿਰ ਕਹਿ ਰਹੇ ਆ ਕਿ ਆਉਣ ਵਾਲੇ 10 ਸਾਲਾਂ ਦੇ ਵਿੱਚ ਜੇ ਟੈਂਪਰੇਚਰ 60 ਡਿਗਰੀ ਹੋ ਗਿਆ ਤੇ ਸਾਡੇ ਪੈਸੇ ਕਮਾਉਣੇ ਵੀ ਕਿਸੇ ਕੰਮ ਨਹੀਂ ਸੋ ਜਿਹੜੇ ਬੁੱਧੀਜੀਵੀ ਵਰਗ ਆ ਉਹਨਾਂ ਨੂੰ ਉਹਨਾਂ ਨੂੰ ਵੀ ਨਾਲ-ਨਾਲ ਬੇਨਤੀ ਕਰਦਾ ਕਿ ਉਹ ਇਸ ਚੀਜ਼ ਨੂੰ ਸਮਝਣ ਕਿ ਜੇ ਕਿਸੇ ਵੀ ਵਿਭਾਗ ਦੇ ਵਿੱਚੋਂ ਕੰਮ ਕਰਦੇ ਆ ਤਾਂ ਉਹ ਸਮਝਣ ਕਿ ਜੋ ਵੀ ਅਸੀਂ ਆਪਣੇ ਬੱਚਿਆਂ ਲਈ ਆਪਣੇ ਆਉਣ ਵਾਲੀ ਪੀੜ੍ਹੀ ਲਈ ਕਰ ਰਹੇ ਆ ਉਹ ਤਾਂ ਹੀ ਆ ਉਹਦਾ ਫਾਇਦਾ ਜੇ ਆਪਾਂ ਆਪਣੀ ਰੁੱਖਤ ਮਨੁੱਖਤ ਬੱਚੇ ਬਚਾਈਏ ਤੇ ਬੱਚਿਆਂ ਦੀ ਜਿਹੜੀ ਹੋਂਦ ਆ ਉਹ ਬਹੁਤ ਜ਼ਰੂਰੀ ਆ ਸਾਡੇ ਅਗਾਂ ਵਧੂ ਦੇਸ਼ ਨੂੰ ਗਾਂ ਖਣ ਲਈ ਤੇ ਇਸ ਕਰਕੇ ਅਸੀਂ ਕਮਰ ਅਮਰਤ ਵੀਰ ਨੂੰ ਅੱਜ ਜਿਹੜਾ ਇਹਦਾ ਯੂਥ ਆਈਕਨ ਜਿਹੜਾ ਉਹਨੂੰ ਇਹਦਾ ਐਂਬੈਸਡਰ ਬਣਾਇਆ ਤੇ ਉਹਨਾਂ ਨੇ ਸਾਡੇ ਬੂਟੇ ਲਗਾਏ ਜੀ ਅਸੀਂ ਤੇ ਹੁਣ ਇਸ ਵੇਲੇ ਤੇ ਅਸੀਂ ਜਿਹੜੇ ਬੂਟੇ ਲਗਾਏ ਆ ਨਾ ਉਹਨਾਂ ਨੂੰ ਮੇਨ ਮਕਸਦ ਸਾਡਾ ਇਹ ਆ ਕਿ ਉਹਨਾਂ ਚੋਂ ਮਰੇ ਕੋਈ ਨਾ ਉਹਨਾਂ ਨੂੰ ਪਾਏ ਪਾ ਲਈਏ ਪੂਰੇ ਤੇ ਅਹੀਂ ਜਿਹੜੀ ਆ ਇੱਕ ਤੇ ਆਈਐਮਏ ਲੇਨ ਬਣਾਈ ਆ ਉੱਥੇ ਇੱਕ ਅਹੀਂ ਪਾਰਕ ਅਡਾਪਟ ਕਰਨ ਜਾ ਰਹੇ ਇੱਕ ਤੇ ਆ ਕਰ ਲਈਏ ਬੱਸ ਉਹ ਬਟਾ ਨੇ ਕਿ ਇਹ ਜਿਹੜੀ ਪਾਰਕ ਆ ਇਹਦੀ ਮੇਨਟੇਨੈਂਸ ਅਹੀਂ ਕਰਾਂਗੇ ਇਹਦੇ ਚ ਫੁੱਲ-ਮੁੱਟੇ ਵੀ ਲਾਵਾਂਗੇ ਔਰ ਇਹ ਚ ਘਾਹਸ ਦੀ ਕਟਾਈ ਵੀ ਕਰਾਂਗੇ ਉਸ ਤੋਂ ਬਾਅਦ ਜਿਹੜਾ ਆਪਾਂ ਹਜੀਰਾ ਪਾਰਕ ਦੇ ਵਿੱਚ ਉੱਥੇ ਵੀ ਕੰਮ ਕਰਨਾ ਫਿਰ ਇੱਕ ਆਪਾਂ ਪਾਰਕ ਜਿਹੜੀ ਅਡਾਪਟ ਕੀਤੀ ਉਹ ਸ਼ਾਸਤ੍ਰ ਨਗਰ ਵਾਲੀ ਕੀਤੀ ਛੋਟੀ ਜੀ ਪਾਰਕ ਉੱਥੇ ਵੀ ਫੁੱਲ ਬੂਟੇ ਅੱਜ ਕੱਲ ਜਿੱਦਾਂ ਸੀਜ਼ਨ ਹੈ ਉਹ ਲਗਾ ਕੇ ਉਹਦੀ ਮੇਨਟੇਨੈਂਸ ਕਰਾਂ ਹੁਣ ਤੱਕ ਕੋ ਸਤਹ ਹਜ਼ਾਰ ਤੋਂ ਉੱਪਰ ਪੌਦੇ ਲਗਾ ਚੁੱਕੇ ਆ ਉਹਦੇ ਵਿੱਚ ਵਾਈਸੋ ਬਟਾਲਾ ਦੇ ਸਾਰੇ ਜਿੰਨੀਆਂ ਜਥੇਬੰਦੀਆਂ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਖਾਸ ਕਰਕੇ ਵਿੰਗ ਸਾਹਿਬ ਤੇ ਡਾਕਟਰ ਹਰਪਾਲ ਸਿੰਘ ਜਿਹੜੇ ਤੇ ਸਾਡੇ ਜਨਰਲ ਸੈਕਟਰੀ ਵੀ ਹੈ ਵਾਈਸੋ ਬਟਾਲਾ ਦੇ ਉਹਨਾਂ ਨੇ ਬੜੀ ਤਨਦੇਹੀ ਨਾਲ ਕੰਮ ਕੀਤਾ ਤੇ ਜਸਬੀਰ ਸਿੰਘ ਪ੍ਰੋਫੈਸਰ ਜਸਬੀਰ ਸਿੰਘ ਤੇ ਐਸ ਐਮਓ ਸਾਹਿਬ ਜਿਹੜੇ ਆ ਉਹ ਵੀ ਸਾਨੂੰ ਪੂਰਾ ਸਹਿਯੋਗ ਦੇ ਰਹੇ ਆ ਤੇ ਪੱਥਰੀਆ ਸਾਹਿਬ ਜਿਹੜੇ ਉਹ ਹਰ ਰੋਜ਼ ਆਉਂਦੇ ਰਹੇ ਆ ਲੱਖੋ ਇਹਦੇ ਵਿੱਚ ਸਾਡੇ ਪਲਾਂਟੇਸ਼ਨ ਡਰਾਈਵ ਦੇ ਵਿੱਚ ਬਾਜਵਾ ਸਾਹਿਬ ਹੁੰਦੇ ਰਹੇ ਅੱਜ ਕੋਈ ਜ਼ਰੂਰੀ ਕੰਮ ਕਰਕੇ ਉਹਨਾਂ ਨੂੰ ਨਹੀਂ ਰਜੇਵੇਂ ਚ ਉਹਨਾਂ ਕੋਲ ਟਾਈਮ ਲੱਗਾ ਅਸਲ ਦਿਨੋ ਦਿਨ ਵਾਧਾ ਹੀ ਜਾ ਰਿਹਾ ਜੀ ਪਤਾ ਨਹੀਂ ਲੱਗਦਾ ਵੀ ਕਿੰਨੇ ਕੁ ਲੋਕ ਆ ਰਹੇ ਆ ਅੱਜ ਵੀ ਵੇਖੋ ਤੁਸੀਂ ਕਿ 30 40 ਲੋਕ ਅੱਜ ਵੀ ਆਏ ਸੋ ਆਪ ਹਾਰੇ ਲੋਕੀ ਜਿਹੜੇ ਆ ਰਹੇ ਆ ਪਰ ਮੈਂ ਨੌਜਵਾਨਾਂ ਨੂੰ ਇਹ ਅਪੀਲ ਕਰੂੰਗਾ ਕਮਰ ਅਮਰਤਵੀਰ ਵਾਂਗੂ ਉਹ ਵੀ ਇਸ ਫੀਲਡ ਦੇ ਵਿੱਚ ਅੱਗੇ ਆਉਣ ਤੇ ਅੱਗੇ ਵੱਧ ਚੜ ਕੇ ਉਹ ਇਸ ਅੰਦਰ ਵਿੱਚ ਹਿੱਸਾ ਲੈਣ ਤਾਂ ਕਿ ਅਹੀਂ ਜਿਹੜੀ ਉਹਨਾਂ ਦੀ ਹੋਂਦ ਨੂੰ ਬਚਾਉਣ ਲਈ ਆਪਾਂ ਕੰਮ ਕਰ ਰਹੇ ਆ ਕਿਉਂਕਿ ਆਪਣੇ ਬੱਚੇ ਆਉਣ ਵਾਲੀ ਜਨਰੇਸ਼ਨ ਜਿਹੜੀ ਦੇਸ਼ ਤੱਕ ਆ ਉਹ ਆਪਣੀ ਹੋਂਦ ਨੂੰ ਬਚਾਉਣ ਲਈ ਭਾਵੇਂ ਕਿ ਜੋ ਕੁਝ ਅਹੀਂ ਦਿੱਤਾ ਸਾਡੀ ਪੀੜ੍ਹੀ ਨੇ ਦਿੱਤਾ ਕਿਉਂਕਿ ਜਦੋਂ ਅਸੀਂ ਛੋਟੇ ਸੀ ਉਦੋਂ ਕੋਈ ਨਹੀਂ ਸੀ ਪੋਲੂਸ਼ਨ ਵਾਲੀ ਗੱਲ ਉਦੋਂ ਪਾਣੀ ਦਾ ਲੈਵਲ ਵੀ ਠੀਕ ਸੀ ਉਦੋਂ ਕਿਤੇ ਪੋਲੂਸ਼ਨ ਨਹੀਂ ਸੀ ਉਦੋਂ ਗਰਮੀ ਵੀ ਨਹੀਂ ਸੀ ਇੰਨੀ ਸਾਨੂੰ ਨਹੀਂ ਕਿਹਾ ਜਾਂਦਾ ਕਿ ਪੋਲੂਸ਼ਨ ਤੋਂ ਬਚਿਓ ਸੋ ਭਾਵੇਂ ਸਾਡੀ ਪੀੜ੍ਹੀ ਨੇ ਉਹਨਾਂ ਨੂੰ ਸਾਰਾ ਕੁਝ ਦਿੱਤਾ ਪਰ ਉਹਨਾਂ ਦੀ ਬਹੁਤ ਲੋੜ ਹੈ ਕੁਵਰ ਨਰਜਟਕ ਐ ਤੇ ਪਾਵਰ ਹਾਊਸ ਆਫ એનર્ਜੀ ਵੀ ਸਸੀ ਗੱਲ ਜੀ ਸਾਰਿਆਂ ਨੂੰ ਮੇਰਾ ਨਾਮ ਆ ਕੁਵਰ ਅਮਰਿਤਪ੍ਰੀਤ ਸਿੰਘ ਬਾਈ ਨਹੀਂ ਸਰ ਤਹੀ ਹੋ ਗਿਆ ਨਹੀਂ ਅੱਜ ਨਿਊ ਰਿਕਾਰਡ ਹੋ ਗਿਆ ਮੇਰਾ ਤੇ ਇਹ ਤਹੀ ਰਿਕਾਰਡ ਸਾਰੇ ਪੁਸ਼-ਅਪ ਦੇ ਨੇ ਜਿਹਦੇ ਕਰਕੇ ਮੈਨੂੰ ਪੁਸ਼-ਅਪ ਮੈਨ ਆਫ ਪੰਜਾਬ ਦਾ ਖਿਤਾਬ ਮਿਲਿਆ ਹੋਇਆ ਸਰ ਮੈਂ ਇੱਥੇ ਡਾਕਟਰ ਲਖਮੀਰ ਸਿੰਘ ਭਾਗੋਵਾਲੀਆ ਜੀ ਦਾ ਜਸਪੀਰ ਸਰ ਦਾ ਬਾਕੀ ਜੋ ਮੁੱਖ ਪਰਸਨੈਲਿਟੀਆਂ ਨੇ ਸਾਡੇ ਬਟਾਲੇ ਦੀਆਂ ਅੰਮ੍ਰਿਤਸਰ ਦੀਆਂ ਤੇ ਪੁੱਜੇ ਹੋਏ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਮੈਨੂੰ ਇਸ ਕੰਮ ਆਸਤੇ ਉਹਨਾਂ ਨੇ ਇੱਕ ਨੇਕ ਕੰਮ ਆਸਤੇ ਚੁਣਿਆ ਕਿਉਂਕਿ ਆਪਾਂ ਮੈਂ ਫਿਟਨੈਸ ਦੇ ਉੱਤੇ ਕੰਮ ਕਰ ਰਹੇ ਹਾਂ ਉਹ ਵੀ ਇੱਕ ਨੇਕ ਕੰਮ ਜੋ এনवायरमेंट ਨੂੰ ਬਚਾਉਣਾ ਇਹ ਬਹੁਤ ਭਲਾਈ ਵਾਲਾ ਕੰਮ ਆ ਤੇ ਜੇ ਮੈਨੂੰ ਇਸ ਨੇਕ ਕੰਮ ਵਾਸਤੇ ਚੁਣਿਆ ਹੈ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਵੀ ਜਿਵੇਂ ਇਹਨਾਂ ਨੇ ਆਖੇ ਕਿ ਪਾਰਕਾਂ ਅਡਪ ਕੀਤੀਆਂ ਵਾ ਉਵੇਂ ਇਹਨਾਂ ਨੇ ਮੈਨੂੰ ਅਡਾਪਟ ਕਰ ਲਿਆ ਜਿਥੇ ਜਿਥੇ ਵੀ ਇਹ ਸੇਵਾ ਲਉਣਗੇ ਮੈਂ ਆਪਣੀ ਮੁੱਖ ਭੂਮਿਕਾ ਨੂੰ ਭੂਮਿਕਾ ਨਿਭਾਉਣ ਦੀ ਕੋਸ਼ਿਸ਼ ਕਰੂੰਗਾ ਪੂਰੀ ਮੈਂ ਉਹਨਾਂ ਨੂੰ ਸੋਸ਼ਲ ਮੀਡੀਆ ਥਰੂ ਮੋਟੀਵੇਟ ਕਰ ਰਿਹਾ ਹਾਂ ਤੁਸੀਂ ਨਿਊ ਚੈਨਲੋਂ ਮੇਰੀ ਕਵਰੇਜ ਕਰਦੇ ਹੋ ਤੁਹਾਡੇ ਥਰੂ ਮੋਟੀਵੇਟ ਕਰ ਰਿਹਾ ਹਾਂ ਜਾਂ ਮੇਰੇ ਰਿਕਾਰਡ ਬਣਾਉਂਦੇ ਨੇ ਉਹਨਾਂ ਥਰੂ ਮੋਟੀਵੇਟ ਕਰ ਰਿਹਾ ਹਾਂ ਤੇ ਹੁਣ এনवायरमेंट এনवायरमेंट ਨੂੰ ਬਚਾਉਣ ਵਾਸਤੇ ਆਪਣੀ ਪੂਰੀ ਬਟਾਲਾ ਦੀ ਵੌਇਸ ਆਫ ਬਟਾਲਾ ਦੀ ਟੀਮ ਦੇ ਨਾਲ ਉਹਨਾਂ ਨੂੰ ਮੋਟੀਵੇਟ ਕਰਾਂਗੇ ਸਰ 350 ਤੋਂ ਵੱਧ ਨੌਜਵਾਨਾਂ ਨੂੰ ਅਸੀਂ ਸਪੋਰਟਸ gear ਪ੍ਰੋਵਾਈਡ ਕਰਾ ਚੁੱਕੇ ਹਾਂ ਜਿਵੇਂ ਟ੍ਰੈਕਸ ਆਊਟ ਹੋ ਗਏ, ਸਪੋਰਟ ਸ਼ੂਜ਼ ਹੋ ਗਏ, ਜਰਸੀਆਂ ਹੋ ਗਈਆਂ ਤੇ ਅਰਾਊਂਡ 22-23 ਪਿੰਡ ਕਵਰ ਕਰ ਚੁੱਕੇ ਆ। ਉਹ ਸਾਰੇ ਡਿਸਟ੍ਰਿਕਟ ਲੈਵਲ ਤੇ ਬਲੌਕ ਲੈਵਲ ਤੇ ਖੇਡ ਚੁੱਕੇ ਨੇ ਸਰ। ਸਰ ਮੈਂ ਉਹਨਾਂ ਦਾ ਧੰਨਵਾਦ ਇਹੀ ਕਹੂੰਗਾ ਕਿ ਮੈਨੂੰ ਇਸ ਕੰਮ ਵਾਸਤੇ ਚੁਣਿਆ ਵਾ। ਮੈਨੂੰ ਇਹ ਨਹੀਂ ਕਿ ਸਿਰਫ ਬ੍ਰਾਂਡ ਵਾਸਤੇ ਚੁਣਿਆ ਇਹਨਾਂ ਨੇ, ਇਹਨਾਂ ਨੇ ਉਸ ਤੋਂ ਪਹਿਲਾਂ ਵੀ ਮੇਰੀ ਬਹੁਤ ਸਪੋਰਟ ਕੀਤੀ। ਜਸਬੀਰ ਸਰ ਮੇਰੇ ਨਾਲ ਨੇ। ਇਹਨਾਂ ਨੇ ਮੈਨੂੰ ਰੂਪਰੂ ਕਰਵਾਇਆ ਸਰ ਦੇ ਨਾਲ, ਮਿਲਵਾਇਆ ਮੈਨੂੰ। ਤੇ ਸਰ ਨੇ ਉਦੋਂ ਤੋਂ ਹੀ ਮੈਨੂੰ ਅਰਾਊਂਡ ਸਾਲ ਡੇਢ ਸਾਲ ਹੋ ਗਿਆ ਜਦੋਂ ਤੋਂ ਮੇਰੀ ਸਪੋਰਟ ਕਰ ਰਹੀ ਹੈ ਤੇ ਮੈਨੂੰ ਆਸ ਹੈ ਕਿ ਮੈਂ ਜੇ ਅੱਗੇ ਚੰਗੇ ਕੰਮ ਕਰਦਾ ਰਹੂੰਗਾ ਤੇ ਸਿਰਫ ਲਖਬੀਰ ਸਿੰਘ ਭਾਗੋ ਵਾਲੀ ਜੀ ਨਹੀਂ ਬਾਕੀ ਜਿੰਨੀਆਂ ਵੀ ਇੱਥੇ ਸ਼ਕਤੀ ਤਾਂ ਮੌਜੂਦ ਨੇ ਉਹ ਸਾਰੀਆਂ ਮੇਰੇ ਉਹਨਾਂ ਵਾਲੇ ਸਮੇਂ ਦੇ ਵਿੱਚ ਮੇਰੇ ਨਾਲ ਖੜਨਗੇ ਮੈਂ ਐਵੇਂ ਹੀ ਕਰ ਰਿਹਾ ਸਰ ਪੋਲਿਟਿਕਸ ਦੇ ਵਿੱਚ 22 ਸਾਲ ਜੀ